ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੇਰ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਥੇ ਦਾਤਣ ਕਰਕੇ ਆਪਣੇ ਹੱਥੀਂ ਜਿਹੜੀ ਬੇਰੀ ਦੀ ਦਾਤਣ ਲਗਾਈ ਤੇ ਅੱਜ ਸੋਹਣੀ ਬੇਰੀ ਜਿਹੜੀ ਹਰੀ ਭਰੀ ਆਪ ਜੀ ਦਰਸ਼ਨ ਕਰ ਰਹੇ ਹੋ। ਇੱਥੇ ਹੀ ਬੈਠ ਕੇ ਗੁਰੂ ਸਾਹਿਬ ਜੀ ਭਗਤੀ ਕਰਦੇ ਸਨ ਤੇ ਲੰਮਾ ਸਮਾਂ ਮਹਾਰਾਜ ਇੱਥੇ ਰਹਿ ਕਰਕੇ ਸੰਗਤ ਜਿਹੜਾ ਹੈ ਉਹਨਾਂ ਨੇ ਭਗਤੀ ਕੀਤੀ ਤੇ ਇੱਥੋਂ ਹੀ ਚਾਰ ਉਦਾਸੀਆਂ ਵਾਸਤੇ ਗੁਰੂ ਸਾਹਿਬ ਜੀ ਵੱਖ-ਵੱਖ ਦੇਸ਼ਾਂ ਵਿੱਚ ਗਏ ਸਨ। ਬਹੁਤ ਹੀ ਰਮਣੀਕ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਅੱਜ ਸੁਭਾਗ ਭਰਿਆ ਸਮਾਂ ਪ੍ਰਾਪਤ ਹੋਇਆ ਹੈ ਗੁਰਦੁਆਰਾ ਬੇਰ ਸਾਹਿਬ ਦਰਸ਼ਨ ਕਰਨ ਲਈ।
ਬਾਲਣ ਭੂਲੇ ਜਗ ਭੁਲਾਵਾਂ, ਹਮ ਉਦਾਨੇ।
ਤੇ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਬੈਠ ਕਰਕੇ ਭਗਤੀ ਕਰਦੇ ਸਨ। 14 ਸਾਲ 9 ਮਹੀਨੇ 13 ਦਿਨ ਪਾਤਸ਼ਾਹ ਜੀ ਨੇ ਇੱਥੇ ਬੈਠ ਕਰਕੇ ਭਗਤੀ ਕੀਤੀ, ਪ੍ਰਭੂ ਦਾ ਸਿਮਰਨ ਕੀਤਾ ਤੇ ਇੱਥੇ ਜੋ ਇਹ ਬੇਰ ਸਾਹਿਬ ਆਪ ਜੀ ਦਰਸ਼ਨ ਕੀਤੇ ਹਨ। ਆਪ ਜੀ ਨੇ ਇਸ ਬੇਰ ਨੂੰ ਪਾਤਸ਼ਾਹ ਜੀ ਨੇ ਦਾਤਣ ਕਰਕੇ ਇੱਥੇ ਲਾਇਆ ਸੀ ਤੇ ਅੱਜ ਉਹ ਬੇਰ ਹਰੀ ਭਰੀ ਆਪ ਜੀ ਸਕਰੀਨ ਤੇ ਦਰਸ਼ਨ ਕਰ ਰਹੇ ਹੋ। ਅੱਜ ਵੀ ਇਸ ਨੂੰ ਬੇਰ ਲੱਗਦੇ ਹਨ। ਬਹੁਤ ਪੁਰਾਤਨ ਇਹ ਬੇਰ ਹੈ। ਗੁਰੂ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਇਸ ਨੂੰ ਲਾਇਆ ਤੇ ਗੁਰਦੁਆਰਾ ਸਾਹਿਬ ਦਾ ਨਾਂ ਬੇਰ ਸਾਹਿਬ ਪੈ ਗਿਆ। ਇੱਥੇ ਗੁਰੂ ਪਾਤਸ਼ਾਹ ਜੀ ਇੱਧਰ ਵੇਈਂ ਦੇ ਕੰਢੇ ਜਦੋਂ ਆਉਂਦੇ ਸਨ ਤੇ ਇੱਥੇ ਇਕਾਂਤ ਬੈਠ ਕਰਕੇ ਸ਼ਾਂਤਮਈ ਮਾਹੌਲ ਦੇਖ ਕਰਕੇ ਤੇ ਇਕਾਗਰ ਚਿੱਤ ਹੋ ਕਰਕੇ ਭਗਤੀ ਵਿੱਚ ਲੀਨ ਹੁੰਦੇ ਸਨ। ਬਹੁਤ ਲੰਮਾ ਸਮਾਂ ਪਾਤਸ਼ਾਹ ਜੀ ਨੇ ਇੱਥੇ ਬੈਠ ਕਰਕੇ ਭਗਤੀ ਕੀਤੀ। ਬਹੁਤ ਹੀ ਪਵਿੱਤਰ ਸਥਾਨ ਹੈ ਗੁਰਦੁਆਰਾ ਬੇਰ ਸਾਹਿਬ। ਇੱਥੋਂ ਹੀ ਫਿਰ ਪਾਤਸ਼ਾਹ ਜੀ ਜਾਂਦੇ ਹਨ ਉਦਾਸੀਆਂ ਤੇ। ਇੱਧਰ ਪਾਵਨ ਸਰੋਵਰ ਹੈ, ਨਾਲ ਵੇਈਂ ਨਦੀ ਹੈ। ਗੁਰਦੁਆਰਾ ਸੰਤ ਘਾਟ ਪਾਤਸ਼ਾਹੀ ਪਹਿਲੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਪਾਵਨ ਸਥਾਨ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬੇਰ ਸਾਹਿਬ ਤੋਂ ਵੇਈਂ ਨਦੀ ਵਿੱਚ ਵੇਈਂ ਨਦੀ ਦੇ ਵਿੱਚ ਟੁੱਭੀ ਮਾਰੀ ਸੀ। 3 ਦਿਨ ਅਲੋਪ ਹੋਣ ਤੋਂ ਬਾਅਦ ਇੱਥੋਂ ਨਿਕਲੇ ਸਨ ਤੇ ਪਾਤਸ਼ਾਹ ਜੀ 3 ਦਿਨਾਂ ਬਾਅਦ ਫਿਰ ਇੱਥੋਂ ਨਿਕਲਦੇ ਹਨ ਤੇ ਉਹਨਾਂ ਦੀ ਯਾਦ ਦੇ ਵਿੱਚ ਪਾਵਨ ਸਥਾਨ ਬਣਿਆ ਹੈ। ਤੇ ਇੱਥੇ ਆਣ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਮੂਲ ਮੰਤਰ ਦਾ ਪਾਠ ਉਚਾਰਨ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਹੁਤ ਹੀ ਸੋਹਣਾ ਸਥਾਨ ਬਣਿਆ ਹੈ, ਵੱਡਾ ਤੇ ਵਿਸ਼ਾਲ ਸਥਾਨ ਬਣਿਆ ਹੈ। ਜਦੋਂ 550 ਸਾਲਾ ਪ੍ਰਕਾਸ਼ ਪੁਰਬ ਸਮਰਪਿਤ ਨੂੰ ਇੱਥੇ ਨੀਂਹ ਰੱਖੀ ਗਈ ਸੀ ਤੇ ਹੁਣ 5-6 ਸਾਲਾਂ ਬਾਅਦ ਇਹ ਦਰਬਾਰ ਬਣ ਕੇ ਤਿਆਰ ਹੋਇਆ ਹੈ। ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਪੁਰਾਣਾ ਦਰਬਾਰ ਹੈ, ਪੁਰਾਤਨ ਦਰਬਾਰ ਜਿਹੜਾ ਇਹ ਪਿੱਛੇ ਬਣਿਆ ਹੈ। ਫੁੱਲ ਬੂਟੇ ਲਾਏ ਗਏ ਹਨ ਤੇ ਬੜਾ ਸੋਹਣੀ ਦਿੱਖ ਜਿਹੜੀ ਇਹ ਦਿੱਤੀ ਗਈ ਹੈ ਇਸ ਸਥਾਨ ਨੂੰ। ਨਾਲ ਹੀ ਵੇਈਂ ਨਦੀ ਹੈ, ਵੇਈਂ ਨਦੀ ਦੇ ਕੰਢੇ ਤੇ ਹੀ ਇਹ ਸਥਾਨ ਬਣਿਆ ਹੈ ਜਿੱਥੇ ਗੁਰੂ ਮਹਾਰਾਜ ਜੀ ਪ੍ਰਗਟ ਹੋਏ ਸਨ। ਆਪ ਜੀ ਇੱਥੇ ਆਣ ਕੇ ਜ਼ਰੂਰ ਜਿਹੜੇ ਦਰਸ਼ਨ ਦੀਦਾਰੇ ਕਰੋ। ਤੇ ਆਪ ਜੀ ਨੂੰ ਵੇਈਂ ਦੀ ਨਦੀ ਦੇ ਜਿਹੜੇ ਦਰਸ਼ਨ ਕਰਵਾਉਣੇ ਹਾਂ। ਬਿਲਕੁਲ ਜਿਹੜੀ ਇਹ ਨਦੀ ਹੈ ਨਾਲ ਵਗਦੀ ਹੈ ਤੇ ਇਹ ਵੀ ਪਵਿੱਤਰ ਵੇਈਂ ਨਦੀ, ਜਿਸ ਵਿੱਚ ਮਹਾਰਾਜ ਜੀ ਨੇ ਆਪ ਜਿਹੜਾ ਹੈ ਚੁੱਭਾ ਮਾਰ ਕੇ ਸੰਗਤਾਂ ਦੇ ਉਧਾਰ ਹਿੱਤ ਨਿਰੰਕਾਰ ਤੋਂ ਜਿਹੜਾ ਹੈ ਮੂਲ ਮੰਤਰ ਦਾ ਪਾਠ ਲੈ ਕੇ ਆਏ ਹਨ। ਤੇ ਬਹੁਤ ਹੀ ਵੱਡਾ ਤੇ ਰਮਣੀਕ ਇਹ ਪਵਿੱਤਰ ਸਥਾਨ ਇੱਥੇ ਬਣਿਆ ਹੈ। ਇਹ ਵੇਈਂ ਨਦੀ ਹੈ ਤੇ ਹੁਣ ਵੇਈਂ ਨਦੀ 'ਚ ਜਿਹੜਾ ਪਾਣੀ ਬਿਲਕੁਲ ਸੁੱਕਾ ਹੈ, ਪਰ ਜਦੋਂ ਪਿੱਛੇ ਹੜ੍ਹ ਆਏ ਸਨ ਉਦੋਂ ਇੱਥੇ ਬਹੁਤ ਤੇਜ਼ ਜਿਹੜਾ ਇਹਦੇ ਵਿੱਚ ਜਲ ਚੱਲਦਾ ਸੀ। ਤੇ ਦਰਬਾਰ ਦੇ ਪਿਛਲੇ ਬੰਨੇ ਵੇਈਂ ਨਦੀ ਬਣੀ ਹੈ। ਇੱਧਰ ਜਿਹੜਾ ਉਹ ਸਥਾਨ ਜਿਹੜਾ ਹੈ ਅਜੇ ਤਿਆਰੀ ਹੋ ਰਹੀ ਹੈ ਸਥਾਨ ਦੀ, ਕੰਮ ਜਿਹੜਾ ਹੈ ਜ਼ੋਰ ਨਾਲ ਚੱਲ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਕਿ ਇੱਥੇ ਆਪ ਕਿਰਪਾ ਕਰਕੇ, ਰਹਿਮਤ ਕਰਕੇ ਇੱਥੋਂ ਜਦੋਂ ਪ੍ਰਗਟ ਹੋਏ ਹਨ 3 ਦਿਨਾਂ ਬਾਅਦ, ਤੇ ਇੱਥੇ ਜੋ ਸ਼ਮਸ਼ਾਨ ਘਾਟ ਬਣਿਆ ਸੀ ਉਸ ਵੇਲੇ, ਤੇ ਅੱਜ ਸੱਚਖੰਡ ਦਰਬਾਰ ਬਣ ਰਹੇ ਹਨ। ਇੱਧਰ ਆਪ ਜੀ ਦੇਖ ਰਹੇ ਹੋ ਕਿ ਪੁਰਾਣਾ ਦਰਬਾਰ ਹੈ।
ਇਹ ਅੰਦਰੋਂ ਦਰਬਾਰ ਜਿਹੜਾ ਜਦੋਂ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਸੋਹਣਾ ਸੁੰਦਰ ਜਿਹੜਾ ਇਹ ਸਥਾਨ ਬਣਨਾ ਹੈ। ਤੇ ਹੁਣ ਜਿਹੜਾ ਕੰਮਕਾਰ ਚੱਲ ਰਿਹਾ ਹੈ ਜੀ, 6-7 ਮੰਜ਼ਿਲਾ ਜਿਹੜਾ ਇਹ ਸਥਾਨ ਹੈ। ਤੇ ਇੱਥੇ ਪ੍ਰਕਾਸ਼ ਹੋਣੇ ਹਨ ਗੁਰੂ ਸਾਹਿਬ ਜੀ ਦੇ। ਜਦੋਂ ਪ੍ਰਕਾਸ਼ ਹੋਣਗੇ, ਇਹ ਹੋਰ ਵੀ ਜਿਹੜਾ ਹੈ ਸ਼ੋਭਾ ਪਾਵੇਗਾ ਸਥਾਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਤਰਸ ਕਰਕੇ, ਕਿਰਪਾ ਕਰਕੇ ਇੱਥੋਂ ਪ੍ਰਗਟ ਹੋ ਕੇ ਸਾਰੇ ਸੰਸਾਰ ਨੂੰ, ਸਮੁੱਚੀ ਮਾਨਵਤਾ ਨੂੰ ਜਿਹੜਾ ਉਪਦੇਸ਼ ਦਿੱਤਾ ਹੈ, ਸਮੁੱਚੇ ਜਗਤ ਦੇ ਭਲੇ ਵਾਸਤੇ। ਅੰਦਰ ਛੋਟਾ ਜਿਹਾ ਟੋਭਾ ਬਣਾਇਆ ਗਿਆ ਹੈ, ਬੜਾ ਸੋਹਣਾ ਜਿਹੜਾ ਇਹ ਬਣਿਆ ਹੈ। ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਕਾ ਬਾਗ। ਇਹ ਥੱਲੇ ਭੋਰਾ ਸਾਹਿਬ ਹੈ, ਜਿੱਥੇ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਦਾ ਜਿਹੜਾ ਜਨਮ ਹੁੰਦਾ ਹੈ। ਇਹ ਪੁਰਾਤਨ ਘਰ ਅੱਜ ਵੀ ਜਿਹੜਾ ਮੌਜੂਦ ਹੈ ਸੁਲਤਾਨਪੁਰ ਵਿਖੇ। ਵਾਹਿਗੁਰੂ। ਇੱਥੇ ਲੰਮਾ ਸਮਾਂ ਗੁਰੂ ਨਾਨਕ ਦੇਵ ਜੀ ਰਹੇ ਹਨ ਵਿਆਹ ਤੋਂ ਬਾਅਦ। ਵਾਹਿਗੁਰੂ। ਇਹ ਅੱਜ ਵੀ ਜਿਹੜਾ ਘਰ ਹੈ ਪੁਰਾਤਨ ਸੰਭਾਲ ਕੇ ਰੱਖਿਆ ਗਿਆ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ।
ਕਿੰਨੀ ਪਵਿੱਤਰ ਜਿਹੜੀ ਇਹ ਨਗਰੀ ਹੋਵੇਗੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਰਹਿ ਕਰਕੇ ਸਮੁੱਚੀ ਮਾਨਵਤਾ ਨੂੰ ਉਪਦੇਸ਼ ਦਿੱਤਾ। ਇਹ ਉਸ ਟਾਈਮ ਦੀ ਤਸਵੀਰ ਹੈ ਜਦੋਂ ਪਹਿਲੀ ਵਾਰ ਗੁਰੂ ਪਾਤਸ਼ਾਹ ਜੀ ਮਨੁੱਖਤਾ ਦੇ ਭਲੇ ਲਈ ਚਾਰ ਉਦਾਸੀਆਂ ਕਰਨ ਵਾਸਤੇ ਪਹਿਲੀ ਉਦਾਸੀ ਲਈ ਚੱਲਣ ਲੱਗੇ ਸੀ ਘਰ ਤੋਂ। ਇੱਥੋਂ ਹੀ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ ਹਨ। ਬਹੁਤ ਸੋਹਣਾ ਸਥਾਨ ਬਣਿਆ ਹੈ। ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਅਸਥਾਨ ਤੇ ਪਵਿੱਤਰ ਚਰਨ ਪਾਏ ਸਨ। ਤੇ ਮਾਤਾ ਸੁਲੱਖਣੀ ਜੀ ਸਮੇਤ ਇੱਥੇ ਆਪਣੀ ਜਿਹੜੀ ਰਿਹਾਇਸ਼ ਰੱਖੀ। ਇਹ ਉਹ ਪਵਿੱਤਰ ਖੂਹੀ ਹੈ ਜਿੱਥੇ ਬੇਬੇ ਜੀ ਜੋ ਯਾਦ ਕਰਦੇ ਸਨ ਤੇ ਇੱਥੇ ਆਣ ਕੇ ਗੁਰੂ ਨਾਨਕ ਦੇਵ ਜੀ ਪ੍ਰਸ਼ਾਦਾ ਛਕਿਆ ਕਰਦੇ ਸਨ। ਇਸ ਖੂਹੀ ਦਾ ਜਲ ਗੁਰੂ ਘਰ ਦੇ ਲੰਗਰ ਲਈ ਵਰਤਿਆ ਜਾਂਦਾ ਹੈ। ਵਾਹਿਗੁਰੂ। ਗੁਰੂ ਕੇ ਲੰਗਰ 24 ਘੰਟੇ ਚੱਲਦੇ ਹਨ ਇੱਥੇ। ਤੇ